ਸੋ ਬੀਬੀ ਜੀ, ਇੱਥੇ ਹਰਜਿੰਦਰ ਸਿੰਘ ਧਾਮੀ ਹੋਰਾਂ ਦਾ ਆਪਣੇ ਆਪ ਨੂੰ 7 ਮੈਂਬਰੀ ਕਮੇਟੀ ਤੋਂ ਵੱਖ ਕਰਨਾ, ਕਿਉਂਕਿ ਉਹਦੇ ਤੌਰ ਤੇ ਵੀ ਉਹਨਾਂ ਨੇ ਕਿਹਾ ਵੀ ਮੈਨੂੰ ਫਾਰਗ ਕੀਤਾ ਜਾਵੇ।
18 ਨੂੰ ਮੀਟਿੰਗ ਕਰਨੀ ਹੋਵੇ, 17 ਦੁਪਹਿਰ ਨੂੰ ਇਹ ਅਸਤੀਫਾ ਦੇ ਦੇਣ।
ਅਸਤੀਫਾ ਜਾਵੇ।
ਕਾਰਨ ਤੇ ਹੁਣ ਦੱਸੋ ਇਹਦੇ ਚ ਕੀ ਹੋ ਸਕਦਾ ਹੈ?
ਹੂੰ
ਇੰਨੀ ਇੰਪੋਰਟੈਂਟ ਪਦਵੀ ਹੋਵੇ, ਇੰਨੀ ਮਹਾਨ ਸੰਸਥਾ ਹੋਵੇ, ਕੁਰਬਾਨੀਆਂ ਭਰਿਆ ਇਤਿਹਾਸ ਹੋਵੇ, ਉੱਥੇ ਦਾ ਪ੍ਰਧਾਨ, ਉਸ ਸੰਸਥਾ ਦਾ ਪ੍ਰਧਾਨ ਚੁੱਪ ਚਪੀਤੇ ਅਸਤੀਫਾ ਦੇ ਜਾਵੇ, ਕਿਹੜੀ ਗੱਲ ਦੀ ਨੈਤਿਕਤਾ ਦਿਖਾਈ ਹੈ?
ਹੂੰ ਹੂੰ
ਇਸ ਗੱਲ ਦੀ ਸਮਝ ਨਹੀਂ ਆ ਰਹੀ। ਹੁਕਮਨਾਮੇ ਨੂੰ ਇਹਨਾਂ ਨੇ ਪਹਿਲਾਂ ਹੀ ਤੋੜ ਦਿੱਤਾ, ਜਦੋਂ ਇਹਨਾਂ ਨੇ ਜਾ ਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਕਹਿ ਦਿੱਤਾ ਕਿ 20 ਦਿਨ ਦਾ ਟਾਈਮ ਦਿੱਤਾ ਜਾਵੇ ਹੋਰ। ਭੂੰਦੜ ਸਾਹਿਬ ਕੋਲ ਗਏ ਆ ਤੇ ਉਹਨਾਂ ਨੇ ਪਤਾ ਨਹੀਂ ਕੀ ਇਹਨਾਂ ਨੂੰ ਬਾਂਹ ਨਹੀਂ ਫੜਾਈ, ਫਿਰ ਇਹਨਾਂ ਦਾ ਦਿਲ ਟੁੱਟਾ ਹੋਏਗਾ।
ਹੂੰ ਹੂੰ ਹੂੰ
ਮੈਂ ਹੁਣ ਕਿੱਧਰ ਜਾਵਾਂ, ਪੰਥ ਵੱਲ ਜਾਵਾਂ, ਸ੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਨੂੰ ਮੰਨਾਂ ਕਿ ਮੈਂ ਉਹਨਾਂ ਦਾ ਗੁਲਾਮ ਜਿੱਦਾਂ ਬਣਿਆ ਸੀ ਉੱਦਾਂ ਬਣਿਆ ਰਵਾਂ।
ਸਮਝਦਾਰ। ਹੂੰ ਹੂੰ ਜੀ।
ਜਿਹੜਾ ਬੰਦਾ ਜੰਗ ਦੇ ਮੈਦਾਨ ਚੋਂ ਭੱਜੇ ਉਹ ਸੂਰਮਾ ਹੁੰਦਾ, ਉਹ ਸੂਰਮਾ ਹੁੰਦਾ।
ਫਿਰ ਜੇ ਦੁਬਾਰਾ ਉਹ ਮੁੜ ਤੋਂ ਆਪਣੇ ਅਹੁਦੇ ਤੇ ਪਹੁੰਚਦੇ ਆ ਤੇ ਫਿਰ ਉਹ ਕਿਸ ਤਰੀਕੇ ਨਾਲ ਉਹਨਾਂ ਦੀ ਨੈਤਿਕਤਾ ਦੇ ਉਸ ਸੰਦਰਭ ਨੂੰ ਢਾਹ ਲੱਗੇਗੀ?
2 ਦਸੰਬਰ ਦੀ ਕਾਰਵਾਈ ਤੋਂ ਬਾਅਦ ਜਥੇਦਾਰ ਵੀ ਗਲਤ ਹੋ ਗਿਆ।
ਦੋਸ਼ ਜਿਹੜੇ ਆ ਉਹ ਸਾਬਤ ਹੋਏ ਸੀਗੇ, ਉਹਨਾਂ ਦੇ ਪੱਧਰ ਤੇ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਹਟਾਇਆ ਗਿਆ।
ਕੋਲ ਦੇ ਦੋਸ਼ ਸਾਬਤ ਕਿੱਥੋਂ ਹੋ ਗਏ? ਦੋਸ਼ ਸਾਬਤ ਕਿੱਥੋਂ ਹੋ ਗਏ? ਗਿਆਨੀ ਰਘਬੀਰ ਸਿੰਘ ਜੀ ਹੋਰਾਂ ਨੇ ਜਿਹੜੀ ਪੋਸਟ ਪਾਈ ਹੈ, ਇਹਦੇ ਮਨ ਦੇ ਉੱਤੇ ਬੋਝ ਇਸ ਲਈ ਆਇਆ ਹੋਏਗਾ ਕਿ ਅੱਜ ਇਹਨਾਂ ਨੇ ਵੀ ਕਿਹਾ ਗਲਤ ਕੀਤਾ ਤੇ ਮੈਂ ਹੁਣ ਕਿੱਧਰ ਨੂੰ ਜਾਵਾਂ।
ਸਤਿ ਸ਼੍ਰੀ ਅਕਾਲ, ਅਕਾਲ ਚੈਨਲ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗੁਰਪ੍ਰੀਤ ਕੌਰ। 2 ਦਸੰਬਰ ਨੂੰ ਸ੍ਰੀ akal takth sahib ਤੋਂ ਜੋ ਫੈਸਲੇ ਲਏ ਜਾਂਦੇ ਨੇ, ਉਸ ਤੋਂ ਬਾਅਦ ਦੇ ਵਿੱਚ ਇਹਨਾਂ ਫੈਸਲਿਆਂ ਨੂੰ ਇਨ ਬਿਨ ਲਾਗੂ ਕਰਵਾਉਣ ਦੇ ਲਈ ਇੱਕ 7 ਮੈਂਬਰੀ ਕਮੇਟੀ ਬਣਾਈ ਜਾਂਦੀ ਹੈ। ਪਰ ਬੀਤੇ ਦਿਨਾਂ ਦੇ ਵਿੱਚ ਇਹਨਾਂ 7 ਮੈਂਬਰੀ ਕਮੇਟੀ ਦੇ ਵਿੱਚੋਂ ਜੋ 2 ਮੈਂਬਰਾਂ ਦਾ ਅਸਤੀਫਾ ਆਉਂਦਾ ਹੈ, ਬਕਾਇਦਾ ਜਿੱਥੇ ਹਰਜਿੰਦਰ ਸਿੰਘ ਧਾਮੀ ਹੋਰੀ ਇਸ 7 ਮੈਂਬਰੀ ਕਮੇਟੀ ਦੇ ਮੈਂਬਰ ਸਨ ਤੇ ਨਾਲ ਦੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਵੀ ਸਨ। ਸੋ ਉਹਨਾਂ ਦਾ ਜਿਸ ਵੇਲੇ ਅਸਤੀਫਾ ਆਉਂਦਾ ਹੈ ਤਾਂ ਆਮ ਜੋ ਸੰਗਤ ਹੈ ਉਹਨਾਂ ਦੇ ਵਿੱਚ ਵੀ ਕਾਫੀ ਇਸ ਵੇਲੇ ਦੁਚਿੱਤੀ ਬਣੀ ਹੋਈ ਹੈ ਵੀ ਕਿਹੋ ਜਿਹਾ ਇਹ ਹਾਲਾਤ ਜੋ ਬਣਦੇ ਨਜ਼ਰ ਆ ਰਹੇ ਨੇ, ਸਾਡੀਆਂ ਪੰਥਕ ਧਿਰਾਂ ਕਿਸ ਪਾਸੇ ਨੂੰ ਜਾ ਰਹੀਆਂ ਨੇ, ਆਉਣ ਵਾਲੇ ਸਮੇਂ ਦੇ ਵਿੱਚ ਆਖਿਰ ਕਿਹੋ ਜਿਹੇ ਫੈਸਲੇ ਜਿਹੜੇ ਆ ਉਹ ਨਿਕਲ ਕੇ ਸਾਹਮਣੇ ਆ ਸਕਦੇ ਨੇ। ਸੋ ਸਾਰੇ ਹਾਲਾਤਾਂ ਤੇ ਜਾਂ ਇਹਨਾਂ ਇਸ ਮਸਲੇ ਦੇ ਬਾਰੇ ਅਸੀਂ ਜਾਣਨ ਦੀ ਕੋਸ਼ਿਸ਼ ਕਰਾਂਗੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਧਾਨ ਬੀਬੀ ਜਗੀਰ ਕੌਰ ਹੋਰਾਂ ਦੇ ਕੋਲੋਂ, ਕਿਉਂਕਿ ਇਹਨਾਂ ਅਹੁਦਿਆਂ ਤੇ ਰਹਿ ਚੁੱਕੇ ਨੇ, ਆਖਿਰ ਕਿਹੋ ਜਿਹੇ ਹਾਲਾਤ ਇਹ ਬਣ ਸਕਦੇ ਨੇ ਇਸ ਚੀਜ਼ ਨੂੰ ਬਾਖੂਬੀ ਸਮਝਦੇ ਨੇ। ਸੋ ਸਭ ਤੋਂ ਪਹਿਲਾਂ ਅਸੀਂ ਸਵਾਗਤ ਕਰਾਂਗੇ ਬੀਬੀ ਜੀ ਦਾ। ਬੀਬੀ ਜੀ, ਸਵਾਗਤ ਹੈ ਜੀ ਅਕਾਲ ਚੈਨਲ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਮਿਹਰਬਾਨੀ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ। ਸੋ ਸਭ ਤੋਂ ਪਹਿਲਾਂ ਮੈਂ ਇਹ ਜਾਣਨਾ ਚਾਹੂੰਗੀ ਕਿ ਹਰਜਿੰਦਰ ਸਿੰਘ ਧਾਮੀ ਹੋਰੀ ਜੋ SGPC ਦੇ ਪ੍ਰਧਾਨ ਨੇ, ਬਕਾਇਦਾ 7 ਮੈਂਬਰੀ ਕਮੇਟੀ ਦੇ ਮੈਂਬਰ ਵੀ ਨੇ, ਜਿਸ ਵੇਲੇ ਉਹਨਾਂ ਦਾ ਅਸਤੀਫਾ ਆਉਂਦਾ ਹੈ, ਉਸ ਅਸਤੀਫੇ ਨੂੰ ਕਿਸ ਤਰ੍ਹਾਂ ਦੇਖਦੇ ਹੋ, ਕਿਸ ਸੰਦਰਭ ਦੇ ਵਿੱਚ? ਹਾਲਾਂਕਿ ਉਹ ਕਹਿੰਦੇ ਨੇ ਮੈਂ ਨੈਤਿਕ ਤੌਰ ਤੇ ਅਸਤੀਫਾ ਦਿੱਤਾ ਹੈ, ਪਰ ਤੁਸੀਂ ਉਸ ਅਹੁਦੇ ਤੇ ਰਹੇ ਹੋ, ਇਹੋ ਜਿਹੇ ਹਾਲਾਤਾਂ ਦੇ ਵਿੱਚ ਉਹਨਾਂ ਦੇ ਅਸਤੀਫੇ ਨੂੰ ਤੁਸੀਂ ਕਿੱਦਾਂ ਵਾਂਚਦੇ ਹੋ?
ਇੰਨੀ ਸੰਕਟ ਦੀ ਘੜੀ ਹੋਵੇ, ਇੰਨੀ ਇੰਪੋਰਟੈਂਟ ਪਦਵੀ ਹੋਵੇ, ਇੰਨੀ ਮਹਾਨ ਸੰਸਥਾ ਹੋਵੇ, ਕੁਰਬਾਨੀਆਂ ਭਰਿਆ ਇਤਿਹਾਸ ਹੋਵੇ, ਉੱਥੇ ਦਾ ਪ੍ਰਧਾਨ, ਉਸ ਸੰਸਥਾ ਦਾ ਪ੍ਰਧਾਨ ਚੁੱਪ ਚਪੀਤੇ ਅਸਤੀਫਾ ਦੇ ਜਾਵੇ,
ਹੂੰ ਹੂੰ
ਕਿਹੜੀ ਗੱਲ ਦੀ ਨੈਤਿਕਤਾ ਦਿਖਾਈ ਹੈ, ਇਸ ਗੱਲ ਦੀ ਸਮਝ ਨਹੀਂ ਆ ਰਹੀ। ਉਹਨਾਂ ਨੇ ਕਿਹਾ ਕਿ ਮੈਨੂੰ jathedar raghbir singh ਜੀ ਹੋਰਾਂ ਨੇ ਜੋ ਪੋਸਟ ਪਾਈ ਸੀ ਉਹਦਾ ਮੇਰੇ ਉੱਤੇ ਬੋਝ ਹੈ
ਹਾਂ ਹੂੰ
ਤੇ ਮੈਂ ਨੈਤਿਕਤਾ ਦੇ ਆਧਾਰ ਦੇ ਉੱਤੇ ਅਸਤੀਫਾ ਦਿੱਤਾ।
ਹੂੰ
ਗੱਲ ਇੰਨੀ ਉਹਨਾਂ ਨੇ ਕਹੀ ਹੈ।
ਹੂੰ
ਮੈਨੂੰ ਸਮਝ ਨਹੀਂ ਆਈ ਕਿ ਜਦੋਂ ਸ਼੍ਰੀ akal takth sahib ਜੀ ਨੇ ਜੇ ਪੋਸਟ ਇਹ ਪਾਈ ਸੀ ਕਿ ਬੜਾ ਦੁੱਖ ਹੈ ਕਿ ਗਿਆਨੀ ਰਘਵੀਰ ਸਿੰਘ, ਗਿਆਨੀ ਹਰਪ੍ਰੀਤ ਸਿੰਘ ਜੀ ਦੇ ਉੱਤੇ ਜੋ ਐਕਸ਼ਨ ਲਿਆ ਗਿਆ, ਉਹਨੂੰ ਟਰਮੀਨੇਟ ਕੀਤਾ ਗਿਆ, ਇਹ ਗਲਤ ਹੈ।
ਸਿੰਘ ਨੂੰ ਹੂੰ ਹੂੰ ਹੂੰ
ਉਹਨਾਂ ਦੇ ਉੱਤੇ ਜਿਹੜੇ ਇਲਜ਼ਾਮ ਲੱਗੇ ਸੀ ਉਹ ਗਲਤ ਸੀ, ਸੋ ਉਹਨਾਂ ਨੂੰ ਟਰਮੀਨੇਟ ਕਰ ਦੇਣਾ ਬਹੁਤ ਦੁਖਦਾਈ ਹੈ।
ਹੂੰ ਹੂੰ
ਹੁਣ ਇਹ ਦੱਸੋ ਕਿ ਪ੍ਰਧਾਨ ਸਾਹਿਬ ਨੂੰ ਇਹ ਨਹੀਂ ਸੀ ਪਤਾ ਕਿ ਨੈਤਿਕਤਾ ਕਿਹੜੀ ਗੱਲ ਦੀ ਦਿਖਾਈ ਇਹਦੇ ਵਿੱਚ? ਤੁਸੀਂ ਜੇ ਗਲਤੀ ਕੀਤੀ ਸੀ, ਤੁਹਾਨੂੰ ਅਹਿਸਾਸ ਹੋ ਜਾਣਾ ਚਾਹੀਦਾ ਸੀ ਵੀ ਅਸੀਂ ਗਲਤ ਕੀਤਾ।
ਹੂੰ
ਜੇ ਗਲਤ ਕੀਤਾ ਸੀ ਤੇ ਠੋਕ ਵਜਾ ਕੇ ਮੁੜ ਕੇ ਠੀਕ ਕਰ ਲੈਣਾ ਚਾਹੀਦਾ ਸੀਗਾ।
ਬਿਲਕੁਲ। ਹੱਲ ਕੀ ਹੋਰ ਕੀ ਹੱਲ ਨਿਕਲ ਸਕਦਾ ਸੀ ਇਹਦਾ? ਹੂੰ
ਦੂਜੀ ਗੱਲ, ਜੇ ਤੁਸੀਂ 7 ਮੈਂਬਰੀ ਕਮੇਟੀ ਤੁਹਾਡੀ ਬਣੀ ਸੀ ਤੇ ਉਹ ਜਦੋਂ 2 ਦਸੰਬਰ ਨੂੰ ਬਣੀ ਤੇ 3 ਦਿਨਾਂ ਦੇ ਵਿੱਚ ਵਿੱਚ ਉਹਨਾਂ ਨੇ ਸਾਰੀ ਕਾਰਵਾਈ ਸ਼ੁਰੂ ਕਰਨੀ ਸੀ ਤੇ 3 ਦਿਨਾਂ ਤੋਂ ਬਾਅਦ ਤੁਹਾਡਾ ਫਰਜ਼ ਬਣਦਾ ਸੀ ਮੀਟਿੰਗ ਕਰਦੇ, ਮੀਟਿੰਗ ਕਰਕੇ ਤੇ ਭਰਤੀ ਸ਼ੁਰੂ ਕਰਦੇ, ਤਾਂ ਜੋ ਸ਼੍ਰੀ akal takth sahib ਤੋਂ ਸਾਰੀ ਕੌਮ ਨੇ ਜੋ ਉਸ ਵੇਲੇ ਉਹ ਸੀਨ ਦੇਖਿਆ ਸੀ, ਦ੍ਰਿਸ਼ ਦੇਖਿਆ ਸੀ, ਲੋਕਾਂ ਦੇ ਮਨਾਂ 'ਚ ਇੱਕ ਬੜੀ ਵੱਡੀ ਸ਼ਾਂਤੀ ਆਈ ਸੀ ਤੇ ਸਕੂਨ ਆਇਆ ਸੀ।
ਹੂੰ ਹੂੰ ਹਾਂ ਹੂੰ ਹੂੰ
ਉਹ ਮਹਿਸੂਸ ਕਰਦੇ ਸੀ ਵੀ ਅੱਜ ਜਿਹੜੀ ਸਾਰੀ ਦੁਬਿਧਾ ਹੈ ਉਹ ਖਤਮ ਹੋ ਜਾਏਗੀ, ਕਿਉਂਕਿ ਸ਼੍ਰੀ akal takth sahib ਦੇ ਝੰਡੇ ਥੱਲੇ ਸਾਰੇ ਇਕੱਠੇ ਹੋਣ ਨੂੰ ਤਿਆਰ ਸੀ।
ਹੂੰ ਠੀਕ ਹੈ। ਹੂੰ
ਅਸੀਂ ਵੀ, ਬਾਕੀ ਵੀ, ਇੱਥੋਂ ਤੱਕ ਜਿਹੜੇ ਪਾਰਟੀ ਤੋਂ ਬਾਹਰ ਵੀ ਚਲੇ ਗਏ ਸੀ, ਉਹਨਾਂ ਸਾਰੇ ਨੇ ਟੈਲੀਫੋਨ ਇੱਕਦਮ ਕੀਤੇ ਔਰ ਉਹਨਾਂ ਨੇ ਬਿਆਨ ਦੇ ਦਿੱਤੇ ਕਿ ਹੁਣ ਅਸੀਂ ਆਪਣੀ akali dal ਦੀ ਭਰਤੀ ਵਿੱਚ ਸ਼ਾਮਲ ਹੋਵਾਂਗੇ।
ਹੂੰ ਹੂੰ
ਜਦੋਂ ਇਹਨਾਂ ਨੂੰ ਪਤਾ ਸੀਗਾ ਕਿ ਇਹ ਸਾਨੂੰ ਇਨ ਬਿੱਲ ਲਾਗੂ ਕਰਨਾ ਚਾਹੀਦਾ ਸ਼੍ਰੀ akal takth sahib ਦਾ ਹੁਕਮਨਾਮਾ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਕਸਟੋਡੀਅਨ ਹੈ ਸਾਰੀਆਂ ਇਹ ਸੰਸਥਾਵਾਂ ਦੀ, ਕਿ ਜਦੋਂ ਵੀ ਕੋਈ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਆਵੇ ਜਾਂ ਉਹਦੀ ਮਰਿਆਦਾ ਜਾਂ ਉਹਦਾ ਸਿਧਾਂਤ ਜਾਂ ਉਹਦੀ ਜਿਹੜੀ ਸਾਡੀ ਪਰੰਪਰਾਵਾਂ ਹਨ ਜਾਂ ਉਸਦੀ ਜਿਹੜੀ ਸਰਵਉੱਚਤਾ ਹੈ, ਪ੍ਰਭੂਸੱਤਾ ਹੈ, ਉਸ ਨੂੰ ਉੱਚਾ ਬਣਾਉਣ ਲਈ, ਉਹਨੂੰ ਦੁਨੀਆ ਵਿੱਚ ਉਹਦੀ ਹੋਂਦ ਨੂੰ ਇੱਕ ਬਹੁਤ ਵੱਡੀ ਸ਼ਕਤੀਸ਼ਾਲੀ ਵਿਖਾਉਣ ਵਾਸਤੇ ਇਹ ਸਾਡਾ ਫਰਜ਼ ਬਣਦਾ ਕਿ ਇੱਕ ਇੱਕ ਗੱਲ ਜਿਹੜੀ ਹੈ ਉੱਥੋਂ ਦੀ ਪੂਰੀ ਕੀਤੀ ਜਾਵੇ।
ਹੂੰ ਹੂੰ ਹੂੰ
ਨਾ ਤੇ ਇਹਨਾਂ ਨੇ ਕੋਈ ਮੀਟਿੰਗ ਕੀਤੀ, ਲਗਾਤਾਰ ਮੈਂਬਰ ਸਾਹਿਬਾਨ ਕਹਿੰਦੇ ਰਹੇ ਪ੍ਰਧਾਨ ਸਾਹਿਬ ਮੀਟਿੰਗ ਕਰ ਲਈਏ, ਭਰਤੀ ਸ਼ੁਰੂ ਕਰਾਈਏ।
ਜੀ ਹੂੰ
ਹੈਰਾਨੀ ਦੀ ਗੱਲ ਇਹ ਦੇਖੋ, ਸਗੋਂ ਉਸ ਹੁਕਮਨਾਮੇ ਨੂੰ ਇਹਨਾਂ ਨੇ ਪਹਿਲਾਂ ਹੀ ਤੋੜ ਦਿੱਤਾ, ਜਦੋਂ ਇਹਨਾਂ ਨੇ ਜਾ ਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਕਹਿ ਦਿੱਤਾ ਕਿ 20 ਦਿਨ ਦਾ ਟਾਈਮ ਦਿੱਤਾ ਜਾਵੇ ਹੋਰ।
ਹੂੰ
20 ਦਿਨ ਦਾ ਟਾਈਮ ਲੈ ਲਿਆ, ਭਰਤੀ ਉਹਨਾਂ ਨੇ ਸ਼ੁਰੂ ਕਰ ਦਿੱਤੀ।
ਹੂੰ
ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੇ ਪੂਰੇ ਭਰਤੀ ਸ਼ੁਰੂ ਕਰ ਦਿੱਤੀ।
ਹੂੰ
ਫਿਰ ਅਸੀਂ ਬੜਾ ਰੌਲਾ ਪਾਇਆ, ਸਾਰਿਆਂ ਨੇ ਲਿਖ ਲਿਖ ਕੇ ਦਿੱਤਾ, ਸ਼੍ਰੀ ਅਕਾਲ ਤਖਤ ਸਾਹਿਬ ਦਿੱਤਾ, ਪ੍ਰਧਾਨ ਸਾਹਿਬ ਨੂੰ ਮੈਂਬਰਾਂ ਨੇ ਕਿਹਾ ਕਿ ਸਾਡੀ ਡਿਊਟੀ ਜਿਹੜੀ ਲੱਗੀ ਹੈ ਉਹ ਪੂਰੀ ਕਰੀਏ, ਨਹੀਂ ਤੇ ਕੌਮ ਇਕੱਠੀ ਕਿੱਦਾਂ ਹੋਏਗੀ, ਪਾਰਟੀ ਕਿੱਦਾਂ ਤਕੜੀ ਹੋਏਗੀ।
ਅੱਛਾ। ਹੂੰ ਹੂੰ ਹੂੰ
ਇਹਨਾਂ ਨੇ ਬਿਲਕੁਲ ਉੱਥੇ ਵਰਕਿੰਗ ਕਮੇਟੀ 'ਚ ਵੀ ਜਾਂਦੇ ਰਹੇ ਹੈ, ਕੋਰ ਕਮੇਟੀ 'ਚ ਵੀ ਜਾਂਦੇ ਰਹੇ ਹੈ, ਪਰ ਭਰਤੀ ਨਹੀਂ ਰੋਕੀ।
ਹੂੰ
ਫਿਰ ਇਹਦਾ ਮਤਲਬ ਦੋਸ਼ੀ ਕੌਣ ਹੋਇਆ ਸੀ ਅਕਾਲ ਤਖਤ ਸਾਹਿਬ ਜੀ ਦੇ ਉਸ ਹੁਕਮਨਾਮੇ ਨੂੰ ਤੋੜਨ ਦੇ?
ਹੂੰ
ਸਭ ਤੋਂ ਵੱਡਾ ਨੁਕਸਾਨ ਜਿਹੜਾ ਕੀਤਾ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ ਨੇ ਕੀਤਾ।
ਹੂੰ
ਉਹਨੂੰ ਕਹਿ ਸਕਦੇ ਸੀ ਵੀ ਭਰਤੀ ਤੁਸੀਂ ਨਹੀਂ ਕਰੋਗੇ, ਭਰਤੀ ਅਸੀਂ ਕਰਾਂਗੇ।
ਹੂੰ
ਸਗੋਂ ਇਹਨਾਂ ਨੇ ਉੱਥੇ ਬਿਆਨ ਦੇ ਦਿੱਤਾ ਕਿ ਭਰਤੀ ਤੇ ਕਰ ਸਕਦੇ ਆ, ਸਾਨੂੰ ਤੇ ਨਿਗਰਾਨ ਵਾਸਤੇ ਲਾਇਆ,
ਹੂੰ
ਨਿਗਰਾਨੀ ਵਾਸਤੇ ਲਾਇਆ।
ਹੂੰ
ਮੈਂ ਕਹਿੰਦੀ ਜੇ ਤੁਹਾਨੂੰ ਇਹ ਵੀ ਤੁਸੀਂ ਕਹਿੰਦੇ ਸੀ ਤੇ ਫਿਰ ਤੁਸੀਂ ਏਦਾਂ ਕਰੋ, ਅੱਜ ਮੈਂ ਇਹ ਗੱਲ ਕਹਿਣੀ ਚਾਹੁੰਦੀ ਹਾਂ ਵੀ ਹੁਣ ਜਿਹੜੀ ਭਰਤੀ ਤੁਸੀਂ ਕਹਿੰਦੇ ਹੋ ਗਈ ਹੈ, ਕੰਪਲੀਟ ਹੋ ਗਈ ਹੈ, ਤੇ ਫਿਰ ਇਸ ਤਰ੍ਹਾਂ ਕਰੋ ਕਿ 7 ਮੈਂਬਰੀ ਕਮੇਟੀ ਕੋਲੋਂ ਇੱਕ ਵਾਰੀ ਉਹਦੀ ਸਾਰੀ ਜਿਹੜੀ ਹੈ ਸਿਕਿਉਰਿਟੀ ਕਰਾ ਲਓ।
ਹੂੰ ਅੱਛਾ। ਹੂੰ ਹੂੰ ਹੂੰ
ਜਦੋਂ ਉਹਨਾਂ ਨੇ ਕਿਹਾ ਸੀ ਵੀ ਜਿਹੜੀ ਤੁਸੀਂ ਭਰਤੀ ਕਰ ਲਈ ਹੈ ਤੇ ਪ੍ਰਧਾਨ ਸਾਹਿਬ ਉਹਨਾਂ ਨੂੰ ਕਹੋ ਵੀ ਉਹ ਤੁਸੀਂ ਰੱਖ ਲਓ, ਉਹ ਵੀ ਪੜਤਾਲ ਕਰ ਲਾਂਗੇ, ਨਵੀਂ ਭਰਤੀ ਅਸੀਂ ਸ਼ੁਰੂ ਕਰੀਏ।
ਜੀ।
ਇਹਨਾਂ ਨੇ ਅੰਤਲੇ ਸਮੇਂ ਤੱਕ ਇਹ ਗਏ ਨੇ, ਭੂੰਦੜ ਸਾਹਿਬ ਦੇ ਕੋਲ ਵੀ ਗਏ ਆ, ਜੋ ਦੋ ਹੀ ਮੀਟਿੰਗਾਂ ਕੀਤੀਆਂ ਭੂੰਦੜ ਸਾਹਿਬ ਕੋਲ ਗਏ ਆ ਤੇ ਉਹਨਾਂ ਨੇ ਪਤਾ ਨਹੀਂ ਕੀ ਇਹਨਾਂ ਨੂੰ ਬਾਂਹ ਨਹੀਂ ਫੜਾਈ, ਫਿਰ ਇਹਨਾਂ ਦਾ ਦਿਲ ਟੁੱਟਾ ਹੋਏਗਾ।
ਹੂੰ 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 ਹੂੰ
ਮੈਂ ਹੁਣ ਕਿੱਧਰ ਜਾਵਾਂ, ਪੰਥ ਵੱਲ ਜਾਵਾਂ, ਸ਼੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਨੂੰ ਮੰਨਾਂ ਕਿ ਮੈਂ ਉਹਨਾਂ ਦਾ ਗੁਲਾਮ ਜਿੱਦਾਂ ਬਣਿਆ ਸੀ ਉੱਦਾਂ ਬਣਿਆ ਰਵਾਂ।
ਸਮਝਦਾਰ। ਹੂੰ ਹੂੰ ਹੂੰ
ਹੁਣ ਚਾਹੀਦਾ ਤੇ ਇਹ ਸੀ ਕਿ ਇਹਨਾਂ ਨੇ ਆਪ ਹੀ 16 ਤਰੀਕ ਨੂੰ 18 ਤਰੀਕ ਦੀ ਭਰਤੀ ਦੀ ਰੱਖ ਲਈ ਸੀ ਮੀਟਿੰਗ 7 ਮੈਂਬਰੀ ਕਮੇਟੀ ਦੀ, ਪ੍ਰਧਾਨ ਸਾਹਿਬ ਨੇ।
ਹੂੰ ਹੂੰ ਜੀ।
ਜਦੋਂ ਤੁਸੀਂ ਮੀਟਿੰਗ ਰੱਖ ਲਈ ਸੀ, ਤੁਹਾਡਾ ਫਰਜ਼ ਨਹੀਂ ਸੀ ਬਣਦਾ ਕਿ 17 ਤਰੀਕ ਨੂੰ ਤੁਸੀਂ ਅਸਤੀਫਾ ਦੇ ਦਿਓ।
ਹੂੰ
18 ਦੀ ਭਰਤੀ, 18 ਨੂੰ ਮੀਟਿੰਗ ਕਰਨੀ ਹੋਵੇ, 17 ਦੁਪਹਿਰ ਨੂੰ ਇਹ ਅਸਤੀਫਾ ਦੇ ਦੇਣ।
ਅਸੀਂ ਪਤਾ ਹੂੰ ਹੂੰ ਹੂੰ
ਕਾਰਨ ਤੇ ਹੁਣ ਦੱਸੋ ਇਹਦੇ ਚ ਕੀ ਹੋ ਸਕਦਾ? ਸਿਰਫ ਇਸ ਕਰਕੇ ਕਿ 7 ਮੈਂਬਰੀ ਕਮੇਟੀ ਦੀ ਮੀਟਿੰਗ ਦੇ ਵਿੱਚ ਮੈਂ ਨਾ ਜਾਵਾਂ।
ਹੂੰ
ਉਹ ਤੋਂ ਭੱਜੇ ਨਾ।
ਬਿਲਕੁਲ। ਸੋ ਬੀਬੀ ਜੀ, ਇੱਥੇ ਹਰਜਿੰਦਰ ਸਿੰਘ ਧਾਮੀ ਹੋਰਾਂ ਦਾ ਆਪਣੇ ਆਪ ਨੂੰ 7 ਮੈਂਬਰੀ ਕਮੇਟੀ ਤੋਂ ਵੱਖ ਕਰਨਾ, ਕਿਉਂਕਿ ਉਹਦੇ ਤੌਰ ਤੇ ਵੀ ਉਹਨਾਂ ਨੇ ਕਿਹਾ ਵੀ ਮੈਨੂੰ ਫਾਰਗ ਕੀਤਾ ਜਾਵੇ, ਦਰਅਸਲ ਉਸ ਕਮੇਟੀ ਤੋਂ ਵੱਖ ਹੋਣ ਦੇ ਕੀ ਕਾਰਨ ਹੋ ਸਕਦੇ ਆ?
ਉਹ ਇਸ ਕਰਕੇ ਕਿ ਇਹਨਾਂ ਨੂੰ ਭਰਤੀ ਕਮੇਟੀ ਇਹਨਾਂ ਨੂੰ ਭਰਤੀ ਕਰਨੀ ਸ਼ੁਰੂ ਕਰਨੀ ਪੈਣੀ ਸੀ। ਦੂਜੇ ਪਾਸੇ ਉਧਰ ਕਰਵਾ ਚੁੱਕੇ ਸੀ ਭਰਤੀ ਸ਼ੁਰੂ। akali dal ਦੇ ਜਿਹੜੇ ਸਰਦਾਰ sukhbir ਸਿੰਘ badal ਦਾ ਧੜਾ ਹੈ, ਉਹਨਾਂ ਨੇ ਭਰਤੀ ਸ਼ੁਰੂ ਕਰ ਲਈ।
ਜੀ,
ਇਹਦੇ ਦਿਮਾਗ 'ਚ ਇਹ ਆ ਗਿਆ ਕਿ ਹੁਣ ਮੈਂ ਕਿੱਦਾਂ ਭਰਤੀ ਸ਼ੁਰੂ ਕਰਾਂ, ਕਿਉਂਕਿ ਮੈਂਬਰ ਤੇ ਸਾਰੇ ਬਜਿੱਦ ਸੀਗੇ ਵੀ ਅਸੀਂ ਭਰਤੀ ਸ਼ੁਰੂ ਕਰਨੀ ਹੈ।
ਕਰਨੀ ਹੈ।
ਇਹਨੂੰ ਇਹ ਸੀਗਾ ਕਿ ਮੈਂ ਹੁਣ ਉਹਨਾਂ ਨੂੰ ਵੀ ਬੁਰਾ ਨਹੀਂ ਸੀ ਬਣਨਾ ਚਾਹੁੰਦਾ। ਇਧਰੋਂ ਲੋਕਾਂ ਦੀਆਂ ਗੱਲਾਂ, ਕੌਮ ਦੀਆਂ ਗੱਲਾਂ ਤੇ ਸ਼੍ਰੀ akal takth sahib ਤੋਂ ਬੇਮੁਖ ਹੋਣਾ ਵੀ ਬੜਾ ਔਖਾ ਸੀਗਾ। ਤੇ ਬੇਮੁਖ ਤੇ ਪਹਿਲਾਂ ਹੀ ਹੋ ਚੁੱਕਾ ਸੀ। ਤਲਾਂਜੀ ਤੇ ਪਹਿਲਾਂ ਹੀ ਬੇਦਾਵਾ ਦਿੱਤਾ ਹੋਇਆ ਸੀ ਇਹਨੇ ਬੜੇ ਲੰਬੇ ਸਮੇਂ ਤੋਂ। ਸੋ ਜਿਹੜੀ ਗੱਲ ਇਹਨਾਂ ਨੇ ਕੀਤੀ ਹੈ ਬਹੁਤ ਔਖੇ ਸਮੇਂ ਵਿੱਚ, ਸੰਕਟ ਦੀ ਘੜੀ ਵਿੱਚ, ਤੇ ਜਦੋਂ ਸਾਰੀ ਕੌਮ ਇਕੱਠੀ ਹੋ ਸਕਦੀ ਸੀ, ਇਹਨੇ ਉਸ ਨੂੰ ਬੇਰੂ ਫੇਰੂ ਕਰਨ ਵਿੱਚ ਕੋਈ ਕਸਰ ਨਹੀਂ ਛੱਡੀ। ਤੇ ਮੈਂ ਸਮਝਦੀ ਹਾਂ ਕਿ ਇਸ ਦਾ ਭੱਜ ਜਾਣਾ ਉਸ ਸਮੇਂ ਇਹ ਬਹੁਤ ਉਹ ਹਾਲ ਹੈ ਜਿੱਦਾਂ ਗੁਰੂ ਗੋਬਿੰਦ ਸਿੰਘ ਬੇਦਾਵਾ ਦੇ ਕੇ ਸੰਗਤ ਚਲੇ ਗਏ ਸੀਗੇ।
ਜੀ।
ਜਿਹੜਾ ਬੰਦਾ ਜੰਗ ਦੇ ਮੈਦਾਨ ਚੋਂ ਭੱਜੇ ਉਹ ਸੂਰਮਾ ਹੁੰਦਾ ਹੈ, ਉਹ ਕਮਜ਼ੋਰ ਤੇ ਬੁਜ਼ਦਿਲ ਕਹਾਉਂਦਾ ਹੈ। ਚਾਹੀਦਾ ਇਹਨੂੰ ਕੀ ਸੀ ਵੀ ਤੇਰੇ ਆਖੇ ਨਹੀਂ ਲੱਗੇ ਉਹ। ਮੰਨ ਲਓ ਜੇ ਤੁਸੀਂ ਸਮਝਦੇ ਕਿ ਮੈਂ ਤੇ ਕਹਿੰਦਾ ਰਿਹਾ, ਉਹ ਆਖੇ ਨਹੀਂ ਲੱਗੇ, ਤੁਹਾਡਾ ਫਰਜ਼ ਬਣਦਾ ਸੀ ਉਸ ਵੇਲੇ ਕਹਿਣਾ ਵੀ ਉਹ ਸਾਰੀ ਭਰਤੀ ਸਿੰਘ ਸਾਹਿਬ ਕੋਲ ਜਾਂਦੇ ਸਾਰੇ ਸੱਤੇ ਦੇ ਸੱਤੇ, ਜਾ ਕੇ ਕਹਿੰਦੇ ਸਿੰਘ ਸਾਹਿਬ ਉਹ ਨਹੀਂ ਮੰਨਦੇ, ਲੇਕਿਨ ਅਸੀਂ ਭਰਤੀ ਸ਼ੁਰੂ ਕਰਨ ਲੱਗੇ ਹਾਂ, ਸਾਨੂੰ ਹੁਕਮ ਕਰੋ, ਉਹਨੂੰ ਰੱਦ ਕਰੋ।
ਬਿਲਕੁਲ। ਬਿਲਕੁਲ। ਜੀ।
ਤੇ ਇਹਨਾਂ ਨੇ ਆਪ ਹੀ ਛੱਡ ਕੇ ਮੈਦਾਨ ਚਲੇ ਗਏ।
ਸੋ
ਐਸੀ ਪ੍ਰੋਬਲਮ ਬਣਾਤੀ ਹੈ ਪਾਰਟੀ ਵਾਸਤੇ ਕਿ ਉਹਨੂੰ ਲੋਕ ਮੰਨਦੇ ਨਹੀਂ। ਭਰਤੀ ਤਾਂ ਹੋਈ ਨਹੀਂ, ਸੱਚਾਈ ਭਰਤੀ ਹੋਈ ਨਹੀਂ, ਸਿਰਫ ਕਾਪੀਆਂ ਵੰਡ ਦਿੱਤੀਆਂ ਗਈਆਂ ਲੀਡਰਾਂ ਨੂੰ ਵੀ ਤੂੰ ਚੁੱਕ 200, ਤੂੰ ਚੁੱਕ 250, ਤੁਸੀਂ ਇਹ ਦੱਸੋ ਵੀ ਚਲੋ ਇਹ ਪੜਤਾਲ ਕਰਾ ਕੇ ਵੇਖ ਲੈਣ ਸੱਤਾਂ ਮੈਂਬਰਾਂ ਕੋਲੋਂ ਵੀ ਭਰਤੀ ਹੋਈ ਕਿੱਦਾਂ, ਜਦੋਂ ਆਧਾਰ ਕਾਰਡ ਦਾ ਨੰਬਰ ਲਿਖਣ ਲਈ ਵੀ ਕਿਹਾ ਗਿਆ ਸੀ। ਇਹਨਾਂ ਨੇ ਚੁੱਕ ਕੇ ਲਿਸਟਾਂ ਵਿੱਚੋਂ ਭਰ ਕੇ ਦੇ ਦਿੰਦੇ ਨਾ। ਹੁਣ ਇਹਨਾਂ ਕਿਹਾ ਕਿ 5 ਦਿਨਾਂ 'ਚ ਡੈਲੀਗੇਟ ਬਣਾ ਕੇ ਦੇ ਦਿਓ ਤਾਂ ਜੋ 1 ਮਾਰਚ ਨੂੰ ਚੋਣ ਕਰ ਦਿੱਤੀ ਜਾਵੇ।
ਜਾਵੇ।
ਬਸ ਆਹ ਗੱਲ ਹੈ। ਧਾਮੀ ਸਾਹਿਬ ਕੌਮ ਤੋਂ ਡਰਦੇ ਮਾਰੇ ਲੁੱਕ ਕੇ ਚਲੇ ਗਏ ਘਰ ਵਿੱਚ, ਲੇਕਿਨ ਸ਼੍ਰੋਮਣੀ ਕਮੇਟੀ ਇਸ ਵੇਲੇ ਕਿਹਦੇ ਸਪੁਰਦ ਕਰ ਗਏ ਜੀ?
ਐਗਜ਼ੈਕਟਿਵ ਜਿਹੜੀ ਹੈ ਉਹ ਸਾਰੀ ਤੇ ਉਸ ਵੇਲੇ ਨਾ ਸਿਫਾਰਿਸ਼ ਨਾਲ ਬਣਾ ਦਿੱਤੀ, ਜਿਹੜੀ ਕਿ ਮੇਰੇ ਖਿਆਲ ਉਹਨਾਂ ਚੋਂ ਸਾਂਭਣ ਦੇ ਕੋਈ ਜਿਹੜੀ ਸਾਂਭਣ ਵਾਸਤੇ ਉਹਨਾਂ ਲਈ ਔਖਾ ਹੋ ਜੀ।
ਹੂੰ
ਜਿਹੜਾ ਸੀਨੀਅਰ ਮੀਤ ਪ੍ਰਧਾਨ ਹੈ ਉਹ ਹੈਗਾ ਹਰਿਆਣੇ ਵਾਲਾ
ਬਿਲਕੁਲ। ਹੂੰ
ਰਘੁਜੀਤ ਸਿੰਘ ਜੀ ਵਿਰਕ।
ਵਿਰਕ। ਹੂੰ
ਹੁਣ ਸਰਦਾਰ ਰਘੁਜੀਤ ਸਿੰਘ ਜੀ ਵਿਰਕ ਜਿਹੜੇ ਹੈ, ਉਹਦੇ ਕਾਰਨ ਤੇ ਸਾਰੀ ਹਰਿਆਣੇ ਦੀ ਕਮੇਟੀ ਟੁੱਟੀ।
ਹੂੰ
ਉਹ ਖਾਸ ਰਿਸ਼ਤੇਦਾਰ ਸਰਦਾਰ ਸੁਖਬੀਰ ਸਿੰਘ ਬਾਦਲ ਦਾ।
ਹੂੰ
ਹੁਣ ਇਹਨਾਂ ਦੇ ਦਿਮਾਗ 'ਚ ਇੱਕੋ ਹੀ ਹੋਏਗਾ ਕਿ ਜੇ ਨਹੀਂ ਤੇ ਉਹ ਕਾਰਜਕਾਰੀ ਪ੍ਰਧਾਨ ਬਣ ਜਾਏਗਾ ਜਾਂ ਕਿਸੇ ਦੀ ਚੋਣ ਕਰਨਗੇ।
ਰਘੁਜੀਤ ਸਿੰਘ
ਅਫਸੋਸ ਇਸ ਗੱਲ ਦਾ ਹੈ ਕਿ ਇਸ ਵੇਲੇ ਖਲੋਣ ਦਾ ਸਮਾਂ ਸੀ ਕੌਮ ਦੀ ਖਾਤਰ, ਪੰਥ ਦੀ ਖਾਤਰ, ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਮਰਿਆਦਾ ਨੂੰ ਠੋਕ ਵਜਾ ਕੇ ਲਾਗੂ ਕਰਨ ਦੀ ਖਾਤਰ।
ਤੁਹਾਨੂੰ ਬੀਬੀ ਜੀ ਜੀ ਤੁਹਾਨੂੰ ਕੀ ਲੱਗਦਾ ਕਿ ਜਿਹੋ ਜਿਹਾ ਇਸ ਵੇਲੇ ਮਾਹੌਲ ਚੱਲ ਰਿਹਾ, ਕੀ ਰਘੁਜੀਤ ਹੋਣਾ ਨੂੰ ਜਿਹੜਾ ਹੈ ਉਹ ਕਾਰਜਕਾਰੀ ਪ੍ਰਧਾਨ ਬਣਾ ਦਿੱਤਾ ਜਾਏਗਾ ਸ਼੍ਰੋਮਣੀ ਕਮੇਟੀ ਦਾ?
ਮੈਂ ਕੁਝ ਨਹੀਂ ਕਹਿ ਸਕਦੀ, ਪਰ ਜਦੋਂ ਪ੍ਰਧਾਨ ਛੱਡ ਕੇ ਚੱਲ ਜਾਵੇ, ਸੀਨੀਅਰ ਮੀਤ ਪ੍ਰਧਾਨ ਆਟੋਮੈਟਿਕਲੀ ਪ੍ਰਧਾਨਗੀ ਕਰੇਗਾ,
ਹੂੰ ਹੂੰ ਕਰੇਗਾ। ਹੂੰ ਜੀ।
ਮਤਲਬ ਕਾਰਜਕਾਰੀ ਪ੍ਰਧਾਨ ਉੱਥੇ ਮੀਟਿੰਗਾਂ ਉਹੀ ਕਰੇਗਾ ਜਦ ਤੱਕ ਕਾਰਜਕਾਰੀ ਪ੍ਰਧਾਨ ਨਹੀਂ ਲਾਇਆ ਜਾਂਦਾ।
ਹੂੰ ਹੂੰ
ਪਰ ਕਾਰਜਕਾਰੀ ਪ੍ਰਧਾਨ ਲਾਉਣਾ ਪੈਣਾ ਉਹਦਾ ਕਾਰਨ ਹੈ ਕਿਉਂਕਿ ਜੇ ਪ੍ਰਧਾਨ ਨਹੀਂ ਤੇ ਕਾਰਜਕਾਰੀ ਪ੍ਰਧਾਨ ਅਕਸਰ ਉਹਦੀ ਪ੍ਰਧਾਨ ਚੋਣ ਕੀਤੀ ਜਾਣੀ ਹੈ, ਕਿਉਂਕਿ 100 ਸਾਰੇ ਜਿਹੜੇ ਦਸਤਖਤ ਹੋਣੇ ਹੈ, ਅੱਗੇ ਉਹ ਬਜਟ ਵੀ ਪਾਸ ਹੋਣਾ, ਉਹ ਪ੍ਰਧਾਨ ਦੇ ਸਾਈਨਾਂ ਨਾਲ ਹੋਣਾ,
ਹੂੰ ਹੋਣਾ। ਹੂੰ ਜੀ। ਸੋ ਅੱਜ ਜਿਸ ਵੇਲੇ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ ਤੇ ਉਹਦੇ ਵਿੱਚ ਇਹਨਾਂ ਨੇ ਬਕਾਇਦਾ ਇਹ ਕਿਹਾ ਕਿ ਹਰਜਿੰਦਰ ਸਿੰਘ ਧਾਮੀ ਹੋਰਾਂ ਦਾ ਜਿਹੜਾ ਅਸਤੀਫਾ ਹੈ ਉਹ ਅਸੀਂ ਨਾ ਮਨਜ਼ੂਰ ਕਰਦੇ ਹਾਂ।
ਉਹਦੇ ਚੁਣਨਾ ਪਏਗਾ।
ਬਕਾਇਦਾ ਅੰਤਰਿਮ ਕਮੇਟੀ ਜਿਹੜੀ ਹੈ ਉਹਨਾਂ ਦੇ ਕੋਲ ਵਾਪਸ ਜਾਏਗੀ ਗੱਲਬਾਤ ਕਰਨ ਦੇ ਲਈ ਕਿ ਉਹ ਆਪਣਾ ਜਿਹੜਾ ਅਹੁਦਾ ਹੈ ਮੁੜ ਤੋਂ ਬਹਾਲ ਕਰਨ। ਪਰ ਇੱਕ ਪਾਸੇ ਜੇਕਰ ਹਰਜਿੰਦਰ ਸਿੰਘ ਧਾਮੀ ਇਹ ਕਹਿੰਦੇ ਨੇ ਕਿ ਉਹਨਾਂ ਨੇ ਨੈਤਿਕਤਾ ਦੇ ਪੱਧਰ ਤੇ ਜਿਹੜਾ ਉਹ ਆਪਣਾ ਅਹੁਦਾ ਛੱਡਿਆ ਹੈ, ਤੇ ਫਿਰ ਜੇ ਦੁਬਾਰਾ ਉਹ ਮੁੜ ਤੋਂ ਆਪਣੇ ਅਹੁਦੇ ਤੇ ਪਹੁੰਚਦੇ ਆ ਤੇ ਫਿਰ ਉਹ ਕਿਸ ਤਰੀਕੇ ਨਾਲ ਉਹਨਾਂ ਦੀ ਨੈਤਿਕਤਾ ਦੇ ਉਸ ਸੰਦਰਭ ਨੂੰ ਢਾਹ ਲੱਗੇਗੀ?
ਦੇਖੋ, ਨੈਤਿਕਤਾ ਦਾ ਤੇ ਮੈਂ ਸਮਝਦੀ ਇੱਥੇ ਸਵਾਲ ਹੀ ਨਹੀਂ ਪੈਦਾ ਹੋਇਆ।
ਹੂੰ
ਉਹਨੇ ਕਿਹੜੀ ਨੈਤਿਕਤਾ ਦਿਖਾਈ?
ਹੂੰ
ਨੈਤਿਕਤਾ ਤੇ ਉਦੋਂ ਸੀ ਦਿਖਾਉਣ ਵਾਲੀ ਜਦੋਂ ਉਹਨੇ ਪਹਿਲਾਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜੇ ਸਾਰੇ ਹੁਕਮਨਾਮੇ ਹੈ ਇੱਕ ਵੀ ਨਹੀਂ ਮੰਨਿਆ ਅੱਜ ਤੱਕ।
ਹੂੰ ਹੂੰ
ਕੋਈ ਦੱਸ ਦੋ, ਸਬੂਤ ਕਰ ਦੋ ਕੋਈ ਵੀ ਕੋਈ ਹੁਕਮਨਾਮਾ ਉਹਨੇ ਮੰਨਿਆ, ਭਾਵੇਂ ਪੀਟੀਸੀ ਚੈਨਲ ਦਾ ਸੀ, ਭਾਵੇਂ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਫਾਰਮ ਭਰ ਕੇ ਰਾਸ਼ਟਰਪਤੀ ਕੋਲ ਲੈ ਕੇ ਜਾਣੇ ਸੀਗੇ, ਉਹ ਅਜੇ ਤੱਕ ਵੀ ਰੁਲਦੇ ਫਿਰਦੇ।
ਹੂੰ ਹੂੰ ਹੂੰ
ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਗੱਲਾਂ ਆਈਆਂ। ਤੇ ਜੇ ਉਹਨਾਂ ਨੇ ਚੌੜਾ ਸਾਹਿਬ ਦੀ ਗੱਲ ਆਈ ਸੀ, ਨਰਾਇਣ ਸਿੰਘ ਜੀ ਚੌੜਾ ਦੀ, ਉਹ ਗਲਤੀ ਕੀਤੀ ਵੱਡੀ ਜਦੋਂ ਗੋਲੀ ਚੱਲੀ ਸੀ,
ਜੀ, ਹੂੰ ਹੂੰ
ਉਦੋਂ ਗਲਤੀ ਕੀਤੀ ਕਿ ਬਿਨਾਂ ਵਜ੍ਹਾ ਤੋਂ ਐਮਰਜੈਂਸੀ ਇਹਨਾਂ ਦੇ ਕਹਿਣ ਦੇ ਉੱਤੇ ਸੁਖਬੀਰ ਸਿੰਘ ਬਾਦਲ ਉਹਨਾਂ ਦੇ ਐਮਰਜੈਂਸੀ ਮੀਟਿੰਗ ਬੁਲਾਈ ਔਰ ਬੁਲਾ ਕੇ ਤੇ ਉਹਨੂੰ ਛੇਕਣ ਵਾਸਤੇ ਸਿਫਾਰਿਸ਼ ਕਰ ਦਿੱਤੀ।
ਮੀਟਿੰਗ ਸੱਦਣੀ। ਹੂੰ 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 ਹੂੰ
ਉਦੋਂ ਨੈਤਿਕਤਾ ਨਹੀਂ ਸੀ ਦਿਸਦੀ ਵੀ ਮੈਂ ਗਲਤ ਕਰ ਰਿਹਾ। ਉਸ ਤੋਂ ਬਾਅਦ ਗਿਆਨੀ ਹਰਪ੍ਰੀਤ ਸਿੰਘ ਜੀ ਆਪੇ ਤੇ ਚਲੋ ਐਕਸ਼ਨ ਲੈ ਸਕਦੀ ਸ਼੍ਰੋਮਣੀ ਕਮੇਟੀ, ਮੈਂ ਇਸ ਦੇ ਇਹ ਮੈਂ ਨਹੀਂ ਕਹਿੰਦੀ ਕਿ ਨਹੀਂ ਲੈ ਸਕਦੀ, ਲੈ ਸਕਦੀ, ਪਰ ਦੇਖਣਾ ਪੈਂਦਾ ਕਿ ਸਿੰਘ ਸਾਹਿਬਾਂ ਨੂੰ ਜਾਂ ਕਿਸੇ ਨੂੰ ਚੇਂਜ ਕਰਨ ਵਾਸਤੇ ਉਹਦਾ ਕਾਰਨ ਕੀ ਹੈ, ਕਿ ਕਿਸੇ ਕੁਰਹਿਤ ਹੋਈ ਹੈ, ਮਰਿਆਦਾ ਦਾ ਘਾਣ ਹੋਇਆ, ਜਾਂ ਕੋਈ ਉਹਦੀ ਪ੍ਰਭੂ ਸੱਤਾ ਨੂੰ ਘਾਟ ਪਈ ਹੈ, ਜਾਂ ਉਹਦੀ ਸਰਵਉੱਚਤਾ ਦੇ ਵਿੱਚ ਕੋਈ ਐਸੀ ਮਤਲਬ ਖਿਆਨਤ ਹੋਈ ਹੈ। ਇਹ ਸਾਰੀਆਂ ਗੱਲਾਂ ਦੇਖਣੀਆਂ ਪੈਂਦੀਆਂ। ਪਰ ਗੱਲ ਇਹ ਹੈ ਕਿ ਇੱਕ 18-20 ਸਾਲ ਤੋਂ ਲਗਾਤਾਰ ਸੇਵਾ ਕਰ ਰਹੇ ਸ਼ਖਸੀਅਤ ਨੂੰ, ਜਿਹਨੇ ਪਹਿਲਾਂ ਗ੍ਰੰਥੀ, ਫਿਰ ਹੈੱਡ ਗ੍ਰੰਥੀ, ਫਿਰ ਦਮਦਮਾ ਸਾਹਿਬ ਜਥੇਦਾਰ, ਫਿਰ ਕਾਰਜਕਾਰੀ 5 ਸਾਲ ਇੱਥੇ ਜਥੇਦਾਰ, ਇਹਨਾਂ ਦੇ ਹੁੰਦੇ ਹੀ ਲੱਗੇ ਰਹੇ ਲਗਾਤਾਰ। ਤੇ 2 ਦਸੰਬਰ ਤੱਕ ਉਹ ਜਥੇਦਾਰ ਬਿਲਕੁਲ ਠੀਕ ਹੈ। 2 ਦਸੰਬਰ ਦੀ ਕਾਰਵਾਈ ਤੋਂ ਬਾਅਦ ਜਥੇਦਾਰ ਵੀ ਗਲਤ ਹੋ ਗਿਆ। ਇੱਥੋਂ ਇਹ ਲੱਗਦਾ ਹੈ ਕਿ ਸਾਰਾ ਕੁਝ ਸਿਆਸੀ ਦਬਾਅ ਥੱਲੇ ਤੇ ਬਦਲਾ ਲਊ ਭਾਵਨਾ ਦੇ ਨਾਲ ਕੀਤਾ ਗਿਆ। ਇਹਨਾਂ ਦੇ ਦਿਮਾਗ 'ਚ ਗੱਲ ਆਈ ਕਿ ਜੇ ਸਭ ਕੁਝ ਇਹ ਹੋਇਆ ਤੇ ਸ਼ਾਇਦ ਇਹਦੇ ਵਿੱਚ, ਕਿਉਂਕਿ ਉਹ ਜਰਾ ਸਿੰਘ ਸਾਹਿਬ ਜਿਹੜੇ ਨੇ, ਉਹ ਜਦੋਂ ਇਹ ਆਉਂਦੇ ਸੀ ਤਾਂ ਇੱਕੋ ਗੱਲ ਕਹਿੰਦੇ ਸੀ ਵੀ ਅਸਤੀਫਾ ਦੇ ਕੇ ਪੇਸ਼ ਹੋਇਓ।
ਅੱਛਾ।
ਪਹਿਲੇ ਕਹਿ ਦਿੰਦੇ ਸੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀ ਜਦੋਂ, ਵੀ ਅਸਤੀਫਾ ਦੇ ਕੇ ਪੇਸ਼ ਹੋਏ ਹੋ, ਕਿਉਂਕਿ ਇੱਕ ਪ੍ਰਧਾਨ ਜਿਹੜਾ ਹੈ ਉਹ ਸਿੰਪਲ ਤੌਰ ਤਰੀਕੇ ਨਾਲ ਪੇਸ਼ ਹੋਣਾ ਚਾਹੀਦਾ ਇੱਥੇ ਆ ਕੇ। ਇਹਨਾਂ ਨੇ ਉਹਨਾਂ ਨੂੰ ਅਕਾਲ ਤਖਤ ਤੋਂ ਬਦਲ ਦਿੱਤਾ, ਦੂਜਾ ਲਾ ਦਿੱਤਾ jathedar raghbir singh ਜੀ। ਹੁਣ ਜੋ ਫੈਸਲਾ ਹੋਇਆ, ਇਹਨਾਂ ਦਿਮਾਗ 'ਚ ਰੜਕਦੀ ਗੱਲ ਸੀ ਵੀ ਜਿੰਨਾ ਕੁਝ ਕਰਾਇਆ ਇਹ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਕਰਾਇਆ। ਉਹ ਘਰੇਲੂ ਮਸਲੇ ਕੋਈ 18 ਸਾਲ ਦੇ ਲੈ ਕੇ ਉਹਨਾਂ ਕੋਈ ਵਾਹ ਵਾਸਤਾ ਨਹੀਂ। ਤੁਸੀਂ ਉਹ ਰਿਪੋਰਟ ਵੀ ਪੜ੍ਹ ਕੇ ਵੇਖ ਲਓ, ਇੱਕ ਸਧਾਰਨ ਸੇਵਾਦਾਰ ਵੀ ਹੋਵੇ ਨਾ ਜੀ, ਉੱਤੇ ਵੀ ਕੋਈ ਐਕਸ਼ਨ ਨਹੀਂ ਕੋਈ ਲੈ ਸਕਦਾ ਉਹਦੇ ਤੇ।
ਪਰ ਜਿਸ ਤਰੀਕੇ ਨਾਲ ਅੱਜ ਪ੍ਰੈਸ ਕਾਨਫਰੰਸ ਕੀਤੀ ਅੰਤਰਿਮ ਕਮੇਟੀ ਨੇ, ਉਹ ਕਹਿੰਦੇ ਆ ਕਿ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਤੇ ਉਹ ਜਿਹੜੇ ਦੋਸ਼ ਲੱਗੇ ਸੀਗੇ, ਉਹ ਉਸ ਵੇਲੇ ਕਹਿੰਦੇ ਜਿਸ ਵੇਲੇ ਅਸੀਂ ਉਹਨਾਂ ਨੂੰ ਹਟਾਇਆ, ਜਿਸ ਵੇਲੇ ਉਹਨਾਂ ਦੀਆਂ ਅਹੁਦੇ ਤੋਂ ਹਟਾਇਆ, ਉਸ ਵੇਲੇ ਅਸੀਂ ਮੀਟਿੰਗ 'ਚ ਜਾਂ ਪ੍ਰੈਸ ਕਾਨਫਰੰਸ ਕਰਕੇ ਨਹੀਂ ਦੱਸ ਸਕੇ, ਪਰ ਉਹ ਬਕਾਇਦਾ ਉਹ ਕਹਿੰਦੇ ਆ ਕਿ ਦੋਸ਼ ਜਿਹੜੇ ਆ ਉਹ ਸਾਬਤ ਹੋਏ ਸੀਗੇ, ਉਹਨਾਂ ਦੇ ਪੱਧਰ ਤੇ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਹਟਾਇਆ ਗਿਆ। ਤੁਸੀਂ ਕੀ ਸਮਝਦੇ ਹੋ ਕਿ ਉਹਨਾਂ ਦੋਸ਼ਾਂ ਦੇ ਪੱਧਰ ਤੇ ਨਹੀਂ ਹਟਾਇਆ ਗਿਆ, ਬਲਕਿ ਆਪਸੀ ਜਿਹੜੀ ਰੰਜਿਸ਼ ਆ?
ਮੈਂ ਕਹਿੰਦੀ ਬਿਲਕੁਲ ਨਹੀਂ, ਦੋਸ਼ ਸਾਬਤ ਕਿੱਥੋਂ ਹੋ ਗਏ? 18 ਸਾਲ ਦਾ ਮਸਲਾ ਮੁੱਕਾ ਹੋਇਆ। ਉਹ ਤੋਂ ਬਾਅਦ ਕਿਤੇ ਇੱਕ ਵਾਰੀ ਇਨਕੁਆਰੀ ਵੀ ਸ਼੍ਰੋਮਣੀ ਕਮੇਟੀ 'ਚ ਕੋਈ ਉਹਨੇ ਦਰਖਾਸਤ ਕੀਤੀ, ਉਹ ਮੁੱਕ ਗਈ। ਉਦੋਂ ਤੇ ਇਹਨਾਂ ਨੂੰ ਬਿਲਕੁਲ ਬਰੀ ਕਰ ਦਿੱਤਾ। ਦੂਜੀ ਗੱਲ ਕਿ ਉਹ ਲੜਕੀ ਜਿਹਦਾ ਡਾਈਵੋਰਸ ਹੋ ਕੇ ਤੇ ਵਿਆਹ ਵੀ ਹੋ ਗਿਆ ਦੁਬਾਰਾ, ਉਹਦੀਆਂ ਬੱਚੀਆਂ ਇਹਨੇ ਆਪਣੇ ਕੋਲ ਅਡਾਪਟ ਕੀਤੀਆਂ ਹੋਈਆਂ।
ਬਿਲਕੁਲ।
ਇਹਦਾ ਬੱਚਾ ਨਹੀਂ ਸੀ ਕੋਈ ਗਿਆਨੀ ਹਰਪ੍ਰੀਤ ਸਿੰਘ ਜੀ ਦਾ। ਉਹ ਬੱਚੀਆਂ ਨੂੰ ਪਾਲ ਰਹੇ ਹੈ, ਪੜ੍ਹਾ ਰਹੇ ਹੈ, ਕਿਉਂਕਿ ਉਹਦਾ ਬਾਪ ਜਿਹੜਾ ਦੂਜਾ ਬਣਿਆ ਸੀ, ਉਹਦਾ ਹਸਬੈਂਡ, ਉਹ ਲੈ ਕੇ ਨਹੀਂ ਸੀ ਜਾਂਦਾ।
ਜਾਂਦਾ।
ਹੁਣ ਇੱਕ ਜਿਹੜੀਆਂ ਬੱਚੀਆਂ ਵਿਚਾਰੀਆਂ ਅਨਾਥ ਹੋ ਜਾਣ, ਉਹਨਾਂ ਨੂੰ ਜੇ ਕੋਈ ਸਾਂਭਦਾ ਤੇ ਇਹਦਾ ਮਤਲਬ ਤੁਸੀਂ ਗਲਤ ਐਲੀਗੇਸ਼ਨ ਲਾ ਦੋਗੇ ਉੱਤੇ।
ਹੂੰ
ਸੋ ਮੈਂ ਸਮਝਦੀ ਹਾਂ ਕਿ ਉਹ ਸਾਰਾ ਕੁਝ ਇਹਨਾਂ ਨੇ ਕਹਾਣੀ ਬਣਾ ਕੇ, ਇੱਕ ਉਹ ਵਿਅਕਤੀ ਜਿਹਨੂੰ 10 ਸਾਲ ਵਾਸਤੇ ਕੱਢਿਆ ਸੀਗਾ ਲੀਡਰ, ਉਹਨੇ ਸਾਰੀ ਇਹ ਕਾਰਵਾਈ ਕੀਤੀ ਤੇ ਉਹਨੂੰ ਲਿਆ ਲਿਆ ਕੇ ਤੇ ਬਿਆਨ ਦਵਾਏ। ਔਰ ਉਹ ਇਨਸਾਨ, ਮੈਂ ਕਿਸੇ ਨੂੰ ਕਹਿੰਦੀ ਨਹੀਂ ਉਹ ਕਿੱਦਾਂ ਦਾ, ਮੇਰਾ ਖਿਆਲ ਪਰਿਵਾਰਕ ਤੌਰ ਤੇ ਉਹਦੀ ਕੋਈ ਅਹਿਮੀਅਤ ਹੀ ਨਹੀਂ ਹੋ ਸਕਦੀ ਜਿੱਦਾਂ ਦੇ ਉਹਨੇ ਕੰਮ ਕੀਤੇ ਸੀਗੇ। ਤੇ ਇਸ ਕਰਕੇ ਮੈਂ ਸਮਝਦੀ ਹਾਂ ਸਾਰੀਆਂ ਗੱਲਾਂ ਇਹਨਾਂ ਨੇ ਬਣਾ ਕੇ, ਪੋਲੀਟੀਕਲੀ ਪ੍ਰੈਸ਼ਰ ਪਾ ਕੇ ਇਹ ਕਰਵਾਇਆ। ਹਰਜਿੰਦਰ ਸਿੰਘ ਜੀ ਧਾਮੀ ਦੇ ਦਿਮਾਗ ਤੇ ਬੋਝ ਤੇ ਹੋਏਗਾ ਕਿ ਮੈਂ ਗਲਤ ਕੀਤਾ। ਗਿਆਨੀ ਰਘਬੀਰ ਸਿੰਘ ਜੀ ਹੋਰਾਂ ਨੇ ਜਿਹੜੀ ਪੋਸਟ ਪਾਈ ਹੈ, ਇਹਦੇ ਮਨ ਦੇ ਉੱਤੇ ਬੋਝ ਇਸ ਲਈ ਆਇਆ ਹੋਏਗਾ ਕਿ ਅੱਜ ਇਹਨਾਂ ਨੇ ਵੀ ਕਿਹਾ ਗਲਤ ਕੀਤਾ ਤੇ ਮੈਂ ਹੁਣ ਕਿੱਧਰ ਨੂੰ ਜਾਵਾਂ। ਜੇ ਚੰਗੇ ਹੁੰਦੇ ਤਾਂ ਉਦੋਂ ਇਹਨਾਂ ਦੇ ਕਹਿਣ ਦੇ ਉੱਤੇ ਸਟੈਂਡ ਲੈ ਲੈਂਦੇ, ਸਟੈਂਡ ਲੈ ਲੈਂਦੇ, ਗਲਤ ਕੰਮ ਨਾ ਕਰਦੇ ਜਾਂ ਡਟ ਕੇ ਖਲੋ ਜਾਂਦੇ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਭਗੌੜੇ ਹੋਏ ਆ ਸੁਖਬੀਰ ਹੋਰੀ, ਮੈਂ ਭਗੌੜਾ ਨਹੀਂ ਹੋਣਾ, ਮੈਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਨੂੰ ਲਾਗੂ ਕਰਾਵਾਂਗਾ, ਉਹਦਾ ਇੱਕ ਇੱਕ ਹੁਕਮਨਾਮਾ ਇਨ ਬਿਨ ਲਾਗੂ ਕਰਾਂਗਾ, ਅਸੀਂ 7 ਮੈਂਬਰ ਜਿਹੜੇ ਭਰਤੀ ਵੀ ਕਰਾਂਗੇ ਔਰ ਸ਼੍ਰੀ ਅਕਾਲ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਜੀ ਦੀ ਰਿਪੋਰਟ ਹੈ ਉਹਨੂੰ ਦੁਬਾਰਾ ਡਿਸਕਸ ਕਰਾਂਗੇ ਤੇ ਫਿਰ ਮੈਂ ਉਹਦੀ ਕਾਰਵਾਈ ਨੂੰ ਠੀਕ ਕਰਾਂਗਾ।
ਬਿਲਕੁਲ।
ਸਮਝ ਨਹੀਂ ਆਈ ਵੀ ਇਸ ਤਰ੍ਹਾਂ ਕਿਉਂ ਤੁਸੀਂ ਕਿਉਂ ਨਹੀਂ ਕਰ ਸਕਦੇ? ਇੱਕ ਪਾਵਰ ਹੈ ਤੁਹਾਡੇ ਕੋਲ, ਕਲਮ ਹੈ ਤੁਹਾਡੇ ਕੋਲ, ਤੁਹਾਨੂੰ ਡਰਨ ਦੀ ਕੀ ਲੋੜ ਹੈ? ਤੁਸੀਂ ਕਿਉਂ ਡਰੇ ਹੋ? ਇਹਦਾ ਮਤਲਬ ਗੁਲਾਮੀ ਦੀਆਂ ਜੰਜੀਰਾਂ ਚੋਂ ਬਾਹਰ ਨਹੀਂ ਨਿਕਲ ਸਕੇ ਹੋ, ਕਮਜ਼ੋਰ ਸੀ, ਫੈਸਲਾ ਲੈਣ ਦੀ ਤਾਕਤ ਨਹੀਂ ਸੀ, ਉਹ ਸਿਰਫ ਸਾਲ ਪੂਰੇ ਕਰ ਰਹੇ ਸੀ। ਕਿਉਂ 3.5 ਸਾਲਾਂ ਵਿੱਚ ਰੂਟੀਨ ਦੇ ਕੰਮਾਂ ਤੋਂ ਇਲਾਵਾ ਕੋਈ ਇੱਕ ਕਾਰਜ ਦੱਸ ਦਿਓ ਉਹਦਾ ਜਿਹੜਾ ਉਹਨਾਂ ਨੇ ਕੀਤਾ ਹੋਵੇ ਸਰਦਾਰ harjinder ਸਿੰਘ ਜੀ ਧਾਮੀ ਨੇ, ਜਿਹੜਾ ਮਾਰਕਾ ਮਾਰਿਆ ਹੋਵੇ ਇੱਕ ਕਾਰਜ। ਅਫਸੋਸ ਤੇ ਇਸ ਗੱਲ ਦਾ ਕਿ ਤੁਸੀਂ ਸਾਲ ਗਿਣਨੇ ਆ ਕਿ ਕੰਮ ਕਰਨੇ ਆ? ਕੰਮ ਗਿਣੋ ਤੁਸੀਂ। ਤੇ ਸਾਰਾ ਸ਼੍ਰੀ ਅਕਾਲ ਤਖਤ ਸਾਹਿਬ ਜੀ ਦਾ ਉੱਥੇ ਜਿਹੜਾ ਉਹਦਾ ਹੁਕਮਨਾਮੇ ਹੈ, ਉਹਦਾ ਜਨਾਜ਼ਾ ਕੱਢ ਕੇ ਰੱਖ ਦਿੱਤਾ ਇਹਨਾਂ ਨੇ। ਕੌਮ ਸਾਰੀ ਖੁਸ਼ ਹੋਈ ਸੀ ਤੇ ਦੁਨੀਆ ਭਰ ਦੇ ਲੋਕ ਦੇਖਦੇ ਸੀਗੇ ਕਿ ਸੱਚਮੁੱਚ ਹੀ ਕੋਈ ਹੈ ਸ਼ਕਤੀਸ਼ਾਲੀ ਸਥਾਨ ਜਿੱਥੇ ਵੱਡੇ ਤੋਂ ਵੱਡਾ ਵੀ ਆ ਕੇ ਝੁਕਦਾ ਹੈ, ਸਿਰ ਨਿਵਾ ਕੇ ਉੱਥੇ ਗੱਲ ਕੀਤੀ ਜਾਂਦੀ ਹੈ, ਕੋਈ ਅਪੀਲ ਦਲੀਲ ਨਹੀਂ ਕਰ ਸਕਦਾ, ਸੱਚ ਬੋਲਣਾ ਪਊਗਾ।
ਝੁਕਦਾ, ਬਿਲਕੁਲ।
ਇਹ ਕੋਈ ਸਰਕਾਰੀ ਕੋਰਟ ਥੋੜ੍ਹਾ ਹੈ, ਇਹ ਰੂਹਾਨੀਅਤ ਦੀ ਗੁਰੂ ਸਾਹਿਬ ਦਾ ਦਰਬਾਰ ਹੈ ਤੇ ਗੁਰੂ ਤੇ ਸਿੱਖ ਦਾ ਸਿੱਧਾ ਉਸ ਵੇਲੇ ਸਵਾਲ ਜਵਾਬ ਹੁੰਦੇ ਆ।
ਬਿਲਕੁਲ।
ਪੰਜ ਪਿਆਰਿਆਂ ਵਿੱਚ ਉਸ ਵੇਲੇ ਗੁਰੂ ਦੀ ਸ਼ਕਤੀ ਵਰਤਦੀ ਹੈ।
ਜੀ, ਸੋ ਇੱਥੇ ਮੈਂ ਇੱਕ ਜੀ,
ਉਹ ਅੰਮ੍ਰਿਤਪਾਨ ਕੀਤਾ ਸੀ ਨਾ ਜਦੋਂ ਅੰਮ੍ਰਿਤਪਾਨ ਕਰਾਇਆ ਸੀ, ਪੰਜ ਪਿਆਰਿਆਂ ਨੂੰ ਸ਼ਕਤੀ ਦਿੱਤੀ ਤੇ ਕਹਿਣ ਲੱਗੇ ਮੈਨੂੰ ਅੰਮ੍ਰਿਤਪਾਨ ਕਰਾਓ।
ਹੂੰ ਹੂੰ
ਉਹ ਕਹਿੰਦੇ ਅਸੀਂ ਸੀਸ ਦਿੱਤੇ, ਹੁਣ ਤੁਸੀਂ ਕੀ ਦਿਓਗੇ?
ਹੂੰ ਹੂੰ
ਉਹਨੇ ਕਿਹਾ ਮੈਂ ਸਰਬੰਸ ਵਾਰ ਦਿਆਂਗਾ, ਕਿਉਂਕਿ ਪੰਜ ਪਿਆਰਿਆਂ ਨੂੰ ਉਹਨਾਂ ਨੇ ਗੁਰੂ ਦਾ ਸਰੂਪ ਦਿੱਤਾ।
ਹੂੰ ਹੂੰ ਬਿਲਕੁਲ।
ਐਵੇਂ ਹੀ ਪਾਤਸ਼ਾਹ ਕਿਹਾ ਵਾਹਿਗੁਰੂ ਵਾਹ ਵਾਹ ਗੁਰੂ ਗੋਬਿੰਦ ਸਿੰਘ ਆਪੇ ਗੁਰੂ ਚੇਲਾ।
ਹੂੰ
ਉਸ ਵੇਲੇ ਕਲਾ ਵਰਤਦੀ ਹੈ। ਗੁਰੂ ਹਰਗੋਬਿੰਦ ਸਾਹਿਬ ਜੀ ਤਖਤ ਜਿਹੜਾ ਬਣਾਇਆ ਸੀ ਨਾ, ਉਹ ਦਿੱਲੀ ਦਰਬਾਰ ਦੇ ਤਖਤ ਦੇ ਬਰਾਬਰ ਬਣਾਇਆ ਸੀ ਵੀ ਇੱਥੋਂ ਹੁਕਮ ਚੱਲੇਗਾ।
ਹੂੰ
ਸਭ ਤੋਂ ਪਹਿਲਾਂ ਸ਼ਸਤਰ ਮੰਗੇ ਸੀ, ਜਵਾਨੀ ਮੰਗੀ ਸੀ, ਘੋੜੇ ਮੰਗੇ ਸੀ।
ਹੂੰ ਹੂੰ
ਉੱਥੋਂ ਗੁਰੂ ਅਰਜਨ ਦੇਵ ਦੀ ਸ਼ਹੀਦੀ ਤੋਂ ਬਾਅਦ ਸੋ ਜਹਾਂਗੀਰ ਨੂੰ ਚੈਲੰਜ ਕੀਤਾ ਸੀਗਾ।
ਜੀ।
ਮੈਂ ਸਮਝਦੀ ਹਾਂ ਕਿ ਇਸ ਤਖਤ ਦੇ ਨਾਲ ਕੋਈ ਮੱਥਾ ਨਾ ਲਾਵੇ।
ਹੂੰ
ਇਸ ਤਖਤ ਨਾਲ ਮੱਥਾ ਲਾਇਆ ਨਾ ਇੰਦਰਾ ਗਾਂਧੀ ਦੇ ਪਰਿਵਾਰ ਨੇ, ਅੱਜ ਤੱਕ ਲੱਭ ਨਹੀਂ ਰਹੇ,
ਹੂੰ ਹੂੰ ਹੂੰ
ਉੱਠ ਨਹੀਂ ਸਕੇ, ਤਖਤ ਨਹੀਂ ਲੈ ਸਕੇ।
ਜੀ। ਹੂੰ
ਸੋ ਮੈਂ ਸਮਝਦੀ ਹਾਂ ਕਿ ਇਹ ਤਾਂ ਸਾਡੇ ਲਈ ਬਹੁਤ ਵੱਡੀ ਭੁੱਲ ਕਰ ਰਹੇ ਹੈ, ਇਹ ਬਹੁਤ ਵੱਡੀ ਭੁੱਲ ਕਰ ਰਹੇ ਹੈ ਪ੍ਰਧਾਨ ਸਾਹਿਬ, ਕਿਉਂਕਿ ਸਿਆਸੀ ਬੰਦਾ ਤੋਂ ਗਲਤੀ ਕਰ ਜੇ ਤੇ ਜਿਹੜਾ ਉਸ ਮਹਾਨ ਸੰਸਥਾ ਦੀ ਉਸ ਵੱਡੀ ਕੁਰਸੀ ਤੇ ਜਿਹਦੀ ਕਿ ਜ਼ਿੰਮੇਵਾਰੀ ਬੜੀ ਵੱਡੀ ਬਣਦੀ ਹੈ, ਇਹ ਤੇ ਕੌਮ ਨੂੰ ਇਕੱਠੀ ਕਰਨੀ ਸੀ, ਮੌਕਾ ਸੀ ਇਹਨਾਂ ਕੋਲ ਹੁਣ।
ਹੂੰ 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 ਬਿਲਕੁਲ। ਮੈਂ ਤੁਹਾਡੇ ਕੋਲ ਬੀਬੀ ਜੀ ਉਹੀ ਸਮਝਣਾ ਜੀ, ਅਸੀਂ ਉਹੀ ਸਮਝਣਾ ਚਾਹ ਰਹੇ ਹਾਂ ਕਿ ਤੁਸੀਂ ਉਸ ਅਹੁਦੇ ਤੇ ਰਹੇ ਆ, ਜਿਹੋ ਜਿਹੇ ਇਸ ਵੇਲੇ ਹਾਲਾਤ ਬਣੇ ਹੋਏ ਆ, ਹਾਲਾਂਕਿ ਜੇ ਆਮ ਸਿੱਖ ਸੰਗਤ ਨੂੰ ਵੀ ਦੇਖੀਏ ਤੇ ਬੜੀਆਂ ਨਿਗਾਹਾਂ ਟਿਕੀਆਂ ਹੋਈਆਂ ਵੀ ਕਿਸ ਤਰੀਕੇ ਦੇ ਨਾਲ ਜਿਹੜਾ ਉਹ ਫੈਸਲੇ ਆਉਣੇ ਸੀਗੇ।
ਇਹ ਉਹ ਐਸਾ ਭੂਮਿਕਾ ਨਿਭਾ ਸਕਦੇ ਸੀ।
ਇੱਥੇ ਇਹ ਜ਼ਰੂਰ ਇੱਕ ਵਾਰੀ ਥੋੜਾ ਦੱਸਣ ਦੀ ਕੋਸ਼ਿਸ਼ ਕਰੋ ਕਿ ਕਿਸ ਤਰੀਕੇ ਦੇ ਨਾਲ ਇਹ ਸਾਰੇ ਚੀਜ਼ ਨੂੰ ਜਿਹੜਾ ਉਹ ਸਮੋਇਆ ਜਾ ਸਕਦਾ ਸੀਗਾ।
ਦੇਖੋ, ਜੇ ਸ਼੍ਰੀ akal takth sahib ਤੋਂ ਹੁਕਮਨਾਮਾ ਹੋਇਆ, ਅਸੀਂ ਉਹ ਤੋਂ ਮੰਨ ਕੇ ਨਿਕਲੇ ਹਾਂ, ਸੀਸ ਨਿਵਾ ਕੇ ਉਹਨਾਂ ਨੇ ਸਜ਼ਾ ਪੂਰੀ ਕਰ ਲਈ।
ਹੂੰ ਬਿਲਕੁਲ। ਹੂੰ ਹੂੰ ਹੂੰ
ਇਮੀਡੀਏਟਲੀ ਉਹ ਸੇਵਾ ਲਾਂਦਿਆਂ ਲਾਂਦਿਆਂ ਸੱਤਾਂ ਮੈਂਬਰਾਂ ਦੀ ਕਮੇਟੀ ਦੀ ਮੀਟਿੰਗ ਕਰਦੇ ਤੇ ਭਰਤੀ ਸ਼ੁਰੂ ਕਰਦੇ।
ਹੂੰ
ਇੱਥੇ ਗਲਤੀ ਕੀਤੀ ਹੈ ਧਾਮੀ ਸਾਹਿਬ ਨੇ, ਸਗੋਂ ਉਹਨਾਂ ਨੂੰ ਟਾਈਮ ਲੈ ਕੇ ਦਿੰਦੇ ਰਹੇ ਹੈ।
ਹੂੰ ਹੂੰ
ਸ਼੍ਰੀ akal takth sahib ਦੇ ਜਥੇਦਾਰ ਨੇ ਟਾਈਮ ਨਹੀਂ ਦਿੱਤਾ, ਨਾ ਉਹਨੇ ਕਿਸੇ ਫੇਸਬੁੱਕ ਤੇ, ਨਾ ਮੀਡੀਆ ਤੇ, ਨਾ ਕਿਸੇ ਪੇਜ ਤੇ ਪਾਇਆ, ਨਾ ਕੋਈ ਟੈਲੀਫੋਨ ਆਪਣਾ ਅਖਬਾਰ 'ਚ ਦਿੱਤਾ।
ਹੂੰ ਹੂੰ
ਇਹ ਕਹਿੰਦੇ ਸੀ ਟਾਈਮ ਮਿਲ ਗਿਆ, ਉਹ ਵੀ ਝੂਠ ਬੋਲਦੇ ਰਹੇ ਵੀ 20 ਦਿਨਾਂ ਬਾਅਦ ਮੀਟ ਕਰਾਂਗੇ ਅਸੀਂ ਗੱਲ, 10 ਦਿਨਾਂ ਫੇਰ 10 ਦਿਨ ਵਧਾਤੇ, ਉਨੀ ਚਿਰ ਉਹਨਾਂ ਨੇ ਭਰਤੀ ਕਰ ਲਈ ਸਾਰੀ।
ਹੂੰ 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 ਬਿਲਕੁਲ। ਹੂੰ ਹੂੰ
ਇਹ ਸਭ ਤੋਂ ਵੱਡੀ ਗਲਤੀ ਕਿਹਨੇ ਕੀਤੀ ਹੈ?
ਹੂੰ ਹੂੰ
ਪ੍ਰਧਾਨ ਨੇ। ਪ੍ਰਧਾਨ ਜੀ ਚਾਹੁੰਦੇ ਤੇ ਉਸੇ ਵੇਲੇ ਆਪਣਾ ਕੰਮ ਸ਼ੁਰੂ ਕਰਦੇ, ਕਿਸੇ ਦੀ ਹਿੰਮਤ ਨਹੀਂ ਸੀ ਵੀ ਬਰਾਬਰ ਭਰਤੀ ਕਰਦੇ ਫਿਰ।
ਹੂੰ
ਨੰਬਰ 2, ਸ਼੍ਰੋਮਣੀ akali dal, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ਼੍ਰੀ akal takth sahib, ਇਹ ਪੰਥ ਦੀਆਂ ਤਿੰਨੇ ਸੰਸਥਾਵਾਂ ਜਿਹੜੀਆਂ ਇਹਨਾਂ ਦਾ ਆਪਸ ਵਿੱਚ
ਹੂੰ
ਮੇਲ ਜੋਲ ਹੈ, ਇਕੱਠੇ ਚੱਲਣਾ। ਤੇ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਹੀ ਇੱਕ ਐਸੀ ਤਾਕਤ ਹੈ ਜਿਹੜੀ ਸਾਰੇ ਥਾਵਾਂ ਦੇ ਉੱਤੇ ਇਹਨੂੰ ਬੰਨ੍ਹ ਸਕਦੀ ਹੈ, ਇਕੱਠੇ ਕਰ ਸਕਦੀ ਹੈ, ਕਿਉਂਕਿ ਇਹਦੇ ਕੋਲ ਸੰਵਿਧਾਨਿਕ ਪਾਵਰ ਹੈ। ਸੰਵਿਧਾਨਿਕ ਪਾਵਰ ਹੈ ਕਿ ਇਹ ਕਸਟੋਡੀਅਨ ਹੈ ਪੰਥ ਦਾ। ਖਾਲਸਾ ਪੰਥ ਦੇ ਜਿਹੜੀ ਏਕਤਾ ਹੈ ਇੱਥੋਂ ਬਣਾਈ ਜਾ ਸਕਦੀ ਹੈ। ਸੋ ਮੈਂ ਸਮਝਦੀ ਹਾਂ ਕਿ ਵੱਡੀਆਂ ਕੁਤਾਹੀਆਂ ਕਾਰਨ ਅੱਜ ਉਹਨਾਂ ਦੇ ਦਿਮਾਗ ਦੇ ਉੱਤੇ ਜਿਹੜਾ ਅਸਰ ਹੋ ਰਿਹਾ, ਕਿਉਂਕਿ ਪੰਥ ਨੂੰ ਜਵਾਬਦੇਹ ਹੈ ਉਹ।
ਬਿਲਕੁਲ।
ਹੁਣ ਫੇਸ ਕਰਨਾ ਉਹਨੂੰ ਔਖਾ ਹੋਇਆ ਪਿਆ ਪੰਥ ਨੂੰ।
ਹੂੰ
ਜਦੋਂ ਮੀਡੀਆ ਨੂੰ ਫੇਸ ਕਰਨਾ ਛੱਡ ਦਿੱਤਾ ਉਹਨਾਂ ਨੇ ਜੀ, 4 ਮਹੀਨੇ ਹੋ ਗਏ ਲਗਾਤਾਰ, 3 ਮਹੀਨੇ, 2 ਦਸੰਬਰ ਤੋਂ ਬਾਅਦ ਉਹਨਾਂ ਨੇ ਮੀਡੀਆ ਨੂੰ ਫੇਸ ਨਹੀਂ ਕੀਤਾ, ਕਦੀ ਪ੍ਰੈਸ ਕਾਨਫਰੰਸ ਨਹੀਂ ਕੀਤੀ। ਕੀ ਹੋਇਆ? ਕਿਉਂਕਿ ਮੀਡੀਆ ਵਾਲਿਆਂ ਨੇ ਪੁੱਛਣਾ ਸੀਗਾ, ਪ੍ਰੈਸ ਨੇ ਪੁੱਛਣਾ ਸੀਗਾ ਕਿ ਅਕਾਲ ਤਖਤ ਸਾਹਿਬ ਦੇ ਹੁਕਮਨਾਮਾ ਕੀ ਕਰ ਰਹੇ ਹੋ, 7 ਮੈਂਬਰੀ ਕਮੇਟੀ ਕੀ ਕਰ ਰਹੀ ਹੈ, ਅਸਤੀਫਾ ਦਿੱਤਾ ਗਿਆ ਕਿ ਦਵਾਇਆ ਗਿਆ, ਇਹ ਵੀ ਨਹੀਂ ਸਮਝ ਆ ਰਹੀ।
ਹੂੰ
ਅੱਜ ਜਿਹੜਾ ਕੀਤਾ ਪੈਂਡਿੰਗ ਕੀਤਾ, ਅਪਰਵਾਨ ਨਹੀਂ ਕੀਤਾ।
ਇਹਦੇ 'ਚ ਵੀ ਸ਼ੰਕਾ ਨਜ਼ਰ ਆ ਰਹੀ ਹੈ ਤੁਹਾਨੂੰ? ਹੂੰ
ਅੱਜ ਮੀਟਿੰਗ ਦੇ ਵਿੱਚ ਪੈਂਡਿੰਗ ਕੀਤਾ, ਪੈਂਡਿੰਗ ਅਸਤੀਫਾ ਪੈਂਡਿੰਗ,
ਹੂੰ
ਵੀ 5 ਮੈਂਬਰ ਜਾਵਾਂਗੇ ਉਹਨਾਂ ਦੇ ਘਰ ਜਾ ਕੇ ਉਹਨਾਂ ਨੂੰ ਮਨਾਵਾਂਗੇ।
ਹੂੰ ਹੂੰ
ਕੀ ਮਨਾਓਗੇ? ਉਹ ਤੇ ਕਹਿੰਦੇ ਮੈਂ ਨੈਤਿਕਤਾ ਦੇ ਆਧਾਰ ਤੇ ਦਿੱਤਾ, ਤੇ ਜਦੋਂ ਫਿਰ ਉਹ ਆ ਜਾਣਗੇ ਤੇ ਫਿਰ ਨੈਤਿਕਤਾ ਦਾ ਆਧਾਰ ਖਤਮ ਹੋ ਗਿਆ ਨਾ।
ਬਿਲਕੁਲ।
ਕਿਹੜੀ ਨੈਤਿਕਤਾ?
ਹੂੰ
ਨੈਤਿਕਤਾ ਕਿੱਥੇ ਗਈ?
ਹੂੰ
ਉਹ ਤੇ ਡਰ ਕੇ ਭੱਜ ਗਏ ਕੌਮ ਤੋਂ।
ਜੀ ਬਿਲਕੁਲ। ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੁਹਾਡਾ ਸਮਾਂ ਦੇਣ ਦੇ ਲਈ। ਫਤਿਹ ਅਰਜ਼ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਿਹਰਬਾਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸਨ ਬੀਬੀ ਜਗੀਰ ਕੌਰ ਹੋਰੀ, ਜਿਨ੍ਹਾਂ ਨੇ ਬਕਾਇਦਾ ਖੁੱਲ੍ਹ ਕੇ ਇਸ ਮਸਲੇ ਤੇ ਗੱਲਬਾਤ ਕੀਤੀ ਹੈ ਕਿ ਜੋ SGPC ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਹੋਰਾਂ ਦੇ ਵੱਲੋਂ ਇਹ ਅਸਤੀਫਾ ਦਿੱਤਾ ਗਿਆ ਹੈ, ਕਿਤੇ ਨਾ ਕਿਤੇ ਉਹਨਾਂ ਨੇ ਆਪਣੀ ਇਹ ਕਮਜ਼ੋਰੀ ਦਿਖਾਈ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ 2 ਦਸੰਬਰ ਦੇ ਫੈਸਲਿਆਂ ਨੂੰ ਇਣਬਿਣ ਨਹੀਂ ਲਾਗੂ ਕੀਤਾ ਗਿਆ, ਤਾਂ ਉਸ ਨੂੰ ਲੈ ਕੇ ਆਪਣੇ ਆਪ ਤੇ ਜੋ ਕਹਿੰਦੇ ਨੇ ਕਿ ਬੋਝ ਹਰਜਿੰਦਰ ਸਿੰਘ ਧਾਮੀ ਹੋਰੀ ਆਪਣੇ ਆਪ ਤੇ ਸਮਝ ਰਹੇ ਸੀ, ਉਹ ਬੋਝ ਇਹ ਹੈ ਬੀਬੀ ਜਗੀਰ ਕੌਰ ਹੋਰਾਂ ਦੇ ਅਨੁਸਾਰ ਕਿ ਉਹ ਇਸ ਵੇਲੇ ਨਾ ਤਾਂ ਪੰਥ ਦੇ ਸਨਮੁਖ ਹੋ ਪਾ ਰਹੇ ਸੀਗੇ ਤੇ ਨਾ ਹੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਨਮੁਖ ਹੋ ਪਾ ਰਹੇ ਸੀ, ਤੇ ਜਿਸ ਦਾ ਕਰਕੇ ਹੀ ਇਸ ਮਜਬੂਰੀ ਬਸ ਉਹਨਾਂ ਨੇ ਆਪਣਾ ਜਿਹੜਾ ਅਸਤੀਫਾ ਹੈ ਉਹ ਦਿੱਤਾ ਹੈ। ਹੋਰ ਅਪਡੇਟਸ ਦੇ ਲਈ ਬਣੇ ਰਹੋ ਅਕਾਲ ਚੈਨਲ ਦੇ ਨਾਲ। ਤਦ ਤੱਕ ਲਈ ਆਗਿਆ ਦਿਓ, ਧੰਨਵਾਦ।